ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਬਣਾਵਾਂਗੇ ਸੂਜੀ ਦੀ ਬਹੁਤ ਹੀ ਸਵਾਦ barfi. ਚਲਿਏ ਸ਼ੁਰੂ ਕਰਦੇ ਹਾਂ ਰੈਸਪੀ ਬਣਾਉਣਾ। ਅਸੀਂ ਇੱਥੇ ਇੱਕ ਕੜਾਈ ਦੇ ਵਿੱਚ ਅੱਧੀ ਕੌਲੀ ਦੇਸੀ ਘਿਓ ਦੀ ਪਾ ਦੇਵਾਂਗੇ। ਜਦੋਂ ਸਾਡਾ ਘਿਓ ਚੰਗੀ ਤਰ੍ਹਾਂ ਦੇ ਨਾਲ ਗਰਮ ਹੋ ਗਿਆ, ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ ਇੱਕ ਕੌਲੀ ਸੂਜੀ ਦੀ। ਸੂਜੀ ਅਸੀਂ ਇੱਥੇ ਮੋਟੀ ਹੀ ਲਈ ਹੈ, ਤੁਸੀਂ ਚਾਹੋ ਤਾਂ ਇੱਥੇ ਬਰੀਕ ਸੂਜੀ ਵੀ ਲੈ ਸਕਦੇ ਹਾਂ, ਪਰ ਅਸੀਂ ਮੋਟੀ ਸੂਜੀ ਤੋਂ ਹੀ ਆਪਣੀ barfi ਬਣਾ ਕੇ ਤਿਆਰ ਕਰਾਂਗੇ। ਸੂਜੀ ਪਾਉਣ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਦੇ ਨਾਲ ਇਸ ਨੂੰ ਘਿਓ ਦੇ ਵਿੱਚ ਮਿਕਸ ਕਰ ਦੇਵਾਂਗੇ। ਇੱਥੇ ਅਸੀਂ ਗੈਸ ਦੀ ਫਲੇਮ ਮੀਡੀਅਮ ਰੱਖਾਂਗੇ। ਮੀਡੀਅਮ ਫਲੇਮ ਦੇ ਉੱਪਰ ਹੀ ਅਸੀਂ ਸੂਜੀ ਨੂੰ ਭੁੰਨਾਂਗੇ। ਲਗਾਤਾਰ ਹਿਲਾਉਂਦੇ ਹੋਏ ਅਸੀਂ ਸੂਜੀ ਨੂੰ ਤਦ ਤੱਕ ਭੁੰਨਣਾ ਹੈ ਜਦ ਤੱਕ ਇਸ ਦਾ ਕਲਰ ਬਦਲ ਨਹੀਂ ਜਾਂਦਾ। ਅਸੀਂ ਇਸ ਨੂੰ ਬਿਲਕੁਲ ਵੀ ਛੱਡਣਾ ਨਹੀਂ ਹੈ, ਲਗਾਤਾਰ ਹਿਲਾਉਂਦੇ ਰਹਿਣਾ ਹੈ। ਤੁਸੀਂ ਦੇਖ ਸਕਦੇ ਆ ਕਿ ਅਸੀਂ ਜਿਵੇਂ ਜਿਵੇਂ ਸੂਜੀ ਨੂੰ ਭੁੰਨ ਰਹੇ ਹਾਂ, ਇਸ ਦਾ ਕਲਰ ਚੇਂਜ ਹੁੰਦਾ ਜਾ ਰਿਹਾ ਹੈ। ਇੱਥੇ ਸਾਨੂੰ ਸੂਜੀ ਨੂੰ ਪਕਾਉਂਦੇ ਹੋਏ ਪੰਜ ਛੇ ਮਿੰਟ ਹੋ ਗਏ ਆ ਅਤੇ ਇਸ ਦਾ ਕਲਰ ਵੀ ਚੇਂਜ ਹੋ ਗਿਆ ਹੈ। ਅਸੀਂ ਸੂਜੀ ਨੂੰ ਜ਼ਿਆਦਾ ਨਹੀਂ ਪਕਾਉਣਾ ਹੈ, ਨਹੀਂ ਤਾਂ ਇਸ ਦੀ barfi ਦਾ ਕਲਰ ਵਧੀਆ ਨਹੀਂ ਆਏਗਾ। ਇੱਥੇ ਸਾਡੀ ਸੂਜੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਭੁੰਨ ਹੋ ਗਈ ਆ। ਹੁਣ ਅਸੀਂ ਗੈਸ ਦੀ ਫਲੇਮ ਬੰਦ ਕਰ ਦੇਵਾਂਗੇ ਤੇ ਚਾਸ਼ਨੀ ਬਣਾ ਲਵਾਂਗੇ। ਅਸੀਂ ਇੱਕ ਕੜਾਈ ਦੇ ਵਿੱਚ ਇੱਕ ਕੌਲੀ ਪਾਣੀ ਦੀ ਪਾ ਦੇਵਾਂਗੇ। ਅਸੀਂ ਇੱਕ ਕੌਲੀ ਹੀ ਸੂਜੀ ਦੀ ਲਈ ਹੈ ਤੇ ਇੱਕ ਕੌਲੀ ਹੀ ਪਾਣੀ ਦੀ ਪਾਵਾਂਗੇ। ਇੱਕ ਕੌਲੀ ਹੀ ਅਸੀਂ ਚੀਨੀ ਦੀ ਐਡ ਕਰਾਂਗੇ। ਫਲੇਵਰ ਵਾਸਤੇ ਅਸੀਂ ਅੱਧਾ ਚਮਚ ਇਹਦੇ ਵਿੱਚ ਇਲਾਇਚੀ ਪਾਊਡਰ ਐਡ ਕਰ ਦੇਵਾਂਗੇ ਅਤੇ ਆਪਣੀ ਚਾਸ਼ਨੀ ਨੂੰ ਪਕਾਉਣਾ ਸ਼ੁਰੂ ਕਰ ਦੇਵਾਂਗੇ। ਅਸੀਂ ਆਪਣੀ ਚਾਸ਼ਨੀ ਨੂੰ ਉਦੋਂ ਤੱਕ ਪਕਾਉਣਾ ਹੈ ਜਦ ਤੱਕ ਕਿ ਸਾਡੀ ਚੀਨੀ ਮੈਲਟ ਨਹੀਂ ਹੋ ਜਾਂਦੀ। ਅਸੀਂ ਇੱਥੇ ਇੱਕ ਤਾਰ ਦੋ ਤਾਰ ਦੀ ਚਾਸ਼ਨੀ ਬਿਲਕੁਲ ਵੀ ਨਹੀਂ ਬਣਾਉਣੀ ਹੈ। ਅਸੀਂ ਸਿਰਫ ਚਿਪਚਿਪੀ ਜਿਹੀ ਚਾਸ਼ਨੀ ਹੀ ਬਣਾ ਕੇ ਤਿਆਰ ਕਰਨੀ ਹੈ। ਇੱਥੇ ਸਾਡੀ ਚਿਪਚਿਪੀ ਚਾਸ਼ਨੀ ਬਣ ਕੇ ਤਿਆਰ ਹੋ ਗਈ ਆ। ਸਾਨੂੰ ਇਸੇ ਤਰ੍ਹਾਂ ਦੀ ਹੀ ਚਾਹੀਦੀ ਹੈ। ਹੁਣ ਅਸੀਂ ਆਪਣੀ ਚਾਸ਼ਨੀ ਦੇ ਵਿੱਚ ਫੂਡ ਕਲਰ ਐਡ ਕਰ ਦੇਵਾਂਗੇ। ਅਸੀਂ ਆਪਣੀ barfi ਨੂੰ ਥੋੜ੍ਹਾ ਜਿਹਾ ਰੰਗੀਨ ਬਣਾਉਣ ਦੇ ਲਈ ਥੋੜ੍ਹਾ ਜਿਹਾ ਫੂਡ ਕਲਰ ਐਡ ਕਰ ਦੇਵਾਂਗੇ ਅਤੇ ਇਸ ਨੂੰ ਵੀ ਮਿਕਸ ਕਰ ਦੇਵਾਂਗੇ। ਹੁਣ ਅਸੀਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ ਅਤੇ ਆਪਣੀ ਚਾਸ਼ਨੀ ਨੂੰ ਸੂਜੀ ਦੇ ਵਿੱਚ ਪਾ ਲਵਾਂਗੇ। ਅਸੀਂ ਇੱਥੇ ਗੈਸ ਦੀ ਫਲੇਮ ਮੀਡੀਅਮ ਕਰ ਦੇਵਾਂਗੇ ਅਤੇ ਸੂਜੀ ਦੇ ਵਿੱਚ ਚਾਸ਼ਨੀ ਪਾ ਲਵਾਂਗੇ। ਚਾਸ਼ਨੀ ਪਾਉਣ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਦੇ ਨਾਲ ਇਸ ਨੂੰ ਮਿਕਸ ਕਰ ਦੇਵਾਂਗੇ ਅਤੇ ਲਗਾਤਾਰ ਹਿਲਾਉਂਦੇ ਹੋਏ ਪਕਾ ਲਵਾਂਗੇ। ਅਸੀਂ ਇੱਥੇ ਚਾਸ਼ਨੀ ਪਾਉਣ ਤੋਂ ਬਾਅਦ ਲਗਾਤਾਰ ਸੂਜੀ ਨੂੰ ਪਕਾਉਣਾ ਹੈ ਜਦ ਤੱਕ ਕਿ ਇਹ ਡੋ ਦੀ ਤਰ੍ਹਾਂ ਨਹੀਂ ਬਣ ਜਾਂਦੀ। ਇੱਥੇ ਅਸੀਂ ਸੂਜੀ ਨੂੰ ਬਿਲਕੁਲ ਵੀ ਹਿਲਾਉਣਾ ਬੰਦ ਨਹੀਂ ਕਰਨਾ ਹੈ, ਨਹੀਂ ਤਾਂ ਇਹ ਤਲੇ ਦੇ ਨਾਲ ਚਿਪਕ ਜਾਏਗੀ। ਅਸੀਂ ਇੱਥੇ ਸੂਜੀ ਦੇ ਵਿੱਚ ਚਾਸ਼ਨੀ ਨੂੰ ਮਿਕਸ ਕਰਦੇ ਹੋਏ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਇਹ ਡੋ ਦੀ ਤਰ੍ਹਾਂ ਨਹੀਂ ਬਣ ਜਾਂਦੀ। ਇੱਥੇ ਸਾਡੀ ਸੂਜੀ ਇਕੱਠੀ ਹੋਣੀ ਤਾਂ ਸ਼ੁਰੂ ਹੋ ਗਈ ਹੈ, ਪਰ ਅਸੀਂ ਇਸ ਨੂੰ ਹੋਰ ਪਕਾਵਾਂਗੇ। ਜੇਕਰ ਅਸੀਂ ਇਸ ਨੂੰ ਹੁਣ ਪਕਾਉਣਾ ਬੰਦ ਕਰ ਦੇਵਾਂਗੇ ਤਾਂ ਇਹ ਹਲਵੇ ਦਾ ਟੇਸਟ ਦੇਵੇਗੀ, ਪਰ ਅਸੀਂ ਇਸ ਦੀ barfi ਬਣਾਉਣੀ ਹੈ, ਇਸ ਲਈ ਇਸ ਨੂੰ ਹੋਰ ਪਕਾਉਣਾ ਬਹੁਤ ਹੀ ਜ਼ਰੂਰੀ ਹੈ।
ਇੱਥੇ ਅਸੀਂ ਗੈਸ ਦੀ ਫਲੇਮ ਮੀਡੀਅਮ ਰੱਖਾਂਗੇ। ਮੀਡੀਅਮ ਆਂਚ ਦੇ ਉੱਤੇ ਹੀ ਅਸੀਂ ਲਗਾਤਾਰ ਮਿਸ਼ਰਣ ਨੂੰ ਹਿਲਾਉਂਦੇ ਰਵਾਂਗੇ ਜਦ ਤੱਕ ਕਿ ਇਹ ਬਿਲਕੁਲ ਇਕੱਠਾ ਨਹੀਂ ਹੋ ਜਾਂਦਾ। ਇੱਥੇ ਸਾਡਾ barfi ਦਾ ਮਿਸ਼ਰਣ ਬਣ ਕੇ ਤਿਆਰ ਹੋ ਗਿਆ ਆ। ਹੁਣ ਅਸੀਂ ਗੈਸ ਦੀ ਫਲੇਮ ਬੰਦ ਕਰ ਦੇਵਾਂਗੇ। ਅਸੀਂ ਇੱਥੇ ਇੱਕ ਪਲੇਟ ਦੇ ਉੱਪਰ ਘਿਓ ਗਰੀਸ ਕਰ ਲਿਆ ਹੈ। ਹੁਣ ਅਸੀਂ ਇਹਦੇ ਵਿੱਚ ਆਪਣਾ barfi ਦਾ ਮਿਸ਼ਰਣ ਪਾ ਦੇਵਾਂਗੇ। ਅਸੀਂ ਥੋੜ੍ਹਾ ਥੋੜ੍ਹਾ ਕਰਕੇ ਸਾਰਾ ਮਿਸ਼ਰਣ ਪਲੇਟ ਦੇ ਵਿੱਚ ਪਾ ਦੇਵਾਂਗੇ। ਇੱਥੇ ਅਸੀਂ barfi ਦਾ ਸਾਰਾ ਮਿਸ਼ਰਣ ਪਲੇਟ ਦੇ ਵਿੱਚ ਪਾ ਲਿਆ ਹੈ। ਹੁਣ ਅਸੀਂ ਚਮਚੇ ਦੇ ਨਾਲ ਪ੍ਰੈਸ ਕਰਦੇ ਹੋਏ barfi ਦੇ ਮਿਸ਼ਰਣ ਨੂੰ ਸੈੱਟ ਕਰ ਲਵਾਂਗੇ ਅਤੇ ਇਸ ਮਿਸ਼ਰਣ ਨੂੰ ਅਸੀਂ ਦੋ ਤਿੰਨ ਘੰਟੇ ਦੇ ਲਈ ਫਰਿੱਜ ਦੇ ਵਿੱਚ ਰੱਖ ਦੇਵਾਂਗੇ। ਦੋ ਤਿੰਨ ਘੰਟੇ ਬਾਅਦ ਇਹ ਬਿਲਕੁਲ ਸੈੱਟ ਹੋ ਜਾਵੇਗੀ। ਤੁਸੀਂ ਚਾਹੋ ਤਾਂ ਇਸ barfi ਨੂੰ ਕਿਸੇ ਵੀ ਡਰਾਈ ਫਰੂਟ ਦੇ ਨਾਲ ਗਾਰਨਿਸ਼ ਕਰ ਸਕਦੇ ਹਾਂ, ਪਰ ਅਸੀਂ ਇਹ barfi ਬਿਲਕੁਲ ਪਲੇਨ ਬਣਾ ਕੇ ਤਿਆਰ ਕਰਾਂਗੇ। ਦੋ ਤਿੰਨ ਘੰਟੇ ਬਾਅਦ ਸਾਡੀ barfi ਬਿਲਕੁਲ ਜੰਮ ਕੇ ਤਿਆਰ ਹੋ ਗਈ ਆ। ਹੁਣ ਅਸੀਂ ਆਪਣੀ barfi ਦੇ ਪੀਸਾਂ ਨੂੰ ਕੱਟ ਲਵਾਂਗੇ। ਅਸੀਂ ਚਾਕੂ ਦੇ ਨਾਲ ਲੰਬੇ ਲੰਬੇ ਕੱਟ ਲਗਾ ਲਵਾਂਗੇ ਤੇ ਚੌਰਸ ਸ਼ੇਪ ਦੇ ਵਿੱਚ ਆਪਣੀ barfi ਨੂੰ ਕੱਟ ਲਵਾਂਗੇ। ਇੱਥੇ ਅਸੀਂ ਆਪਣੀ ਸਾਰੀ barfi ਨੂੰ ਚੌਰਸ ਸ਼ੇਪ ਦੇ ਵਿੱਚ ਕੱਟ ਲਿਆ ਹੈ। ਤੁਸੀਂ ਚਾਹੋ ਤਾਂ ਇਸ barfi ਨੂੰ ਕੋਈ ਵੀ ਸ਼ੇਪ ਦੇ ਸਕਦੇ ਆ, ਪਰ ਅਸੀਂ ਇਸ ਨੂੰ ਚੌਰਸ ਹੀ ਕੱਟਾਂਗੇ। ਹੁਣ ਮੈਂ ਤੁਹਾਨੂੰ ਇੱਕ barfi ਦਾ ਪੀਸ ਕੱਢ ਕੇ ਦਿਖਾ ਦਿੰਦੀ ਹਾਂ ਕਿ ਇਹ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਅਤੇ ਇਹ ਪਲੇਟ ਦੇ ਨਾਲ ਬਿਲਕੁਲ ਵੀ ਚਿਪਕੀ ਨਹੀਂ ਹੈ ਤੇ ਬਹੁਤ ਹੀ ਸੌਫਟ ਬਣ ਕੇ ਤਿਆਰ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਸਾਡਾ ਇੱਕ ਇੱਕ ਪੀਸ ਕਿੰਨਾ ਵਧੀਆ ਨਿਕਲ ਕੇ ਤਿਆਰ ਹੋਇਆ ਹੈ। ਸੇਮ ਇਸੇ ਤਰੀਕੇ ਦੇ ਨਾਲ ਅਸੀਂ ਬਾਕੀ ਸਾਰੇ ਪੀਸਾਂ ਨੂੰ ਵੀ ਕੱਢ ਲਵਾਂਗੇ। ਸਾਡੀ barfi ਬਿਲਕੁਲ ਵੀ ਟੁੱਟ ਨਹੀਂ ਰਹੀ ਹੈ, ਇਹ ਇੱਕਦਮ ਵਧੀਆ ਬਣ ਕੇ ਤਿਆਰ ਹੋਈ ਹੈ ਅਤੇ ਇਸ ਦਾ ਕਲਰ ਵੀ ਕਿੰਨਾ ਵਧੀਆ ਆਇਆ ਹੈ। ਹੁਣ ਅਸੀਂ ਇਸੇ ਤਰੀਕੇ ਦੇ ਨਾਲ ਸਾਰੇ ਪੀਸਾਂ ਨੂੰ ਕੱਢ ਲਵਾਂਗੇ ਅਤੇ ਇੱਕ ਪਲੇਟ ਦੇ ਵਿੱਚ ਕੱਢ ਕੇ ਤਿਆਰ ਕਰ ਲਵਾਂਗੇ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਸੂਜੀ ਦੀ barfi ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਅਤੇ ਮੇਰੇ ਇਸ ਚੈਨਲ ਨੂੰ ਵੱਧ ਤੋਂ ਵੱਧ ਆਪਣੀ ਸਪੋਰਟ ਕਰਿਆ ਕਰੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੁਹਾਨੂੰ ਅੱਜ ਦੀ ਮੇਰੀ ਇਹ ਸੂਜੀ ਦੀ barfi ਬਣਾਉਣ ਦੀ ਰੈਸਪੀ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਅਤੇ ਆਪਣਾ ਫੀਡਬੈਕ ਜ਼ਰੂਰ ਦਿਓ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।